ਮੇਰਾ ਨਾਮ ਦਲਜਿੰਦਰ ਸਿੰਘ, ਪਿੰਡ ਆਲੋਵਾਲ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਖੇਤੀਬਾੜੀ ਦਾ ਧੰਦਾ ਕਰਦਾ ਹਾਂ। ਅਸੀਂ ਝੋਨਾ ਤੇ ਕਣਕ ਉਗਾਉਂਦੇ ਸੀ, ਲੇਬਰ ਦੀ ਸਮੱਸਿਆ ਆਈ ਤਾਂ ਅਸੀਂ ਨੇ ਡੀਐਸਆਰ ਕਰਨਾ ਸਟਾਰਟ ਕੀਤਾ। ਜਿਵੇਂ ਸਾਡੇ ਕੋਲ ਚਾਲੀ ਏਕੜ ਸੀ, ਉਹਦੇ ਵਿੱਚੋਂ ਅਸੀਂ ਪਹਿਲਾਂ ਪੰਦਰਾਂ ਏਕੜ ਕੀਤੇ, ਫਿਰ ਵੀਹ ਕੀਤੇ, ਫਿਰ ਪੱਚੀ ਕੀਤੇ, ਤਾਂ ਤੀਹ ਏਕੜ ਤੱਕ ਅਸੀਂ ਡੀਐਸਆਰ ਲੈ ਕੇ ਕਰਦੇ, ਤਾਂ ਕਿ ਡੀਐਸਆਰ ਨਾਲ ਸਾਨੂੰ ਬਹੁਤ ਵਧੀਆ ਪੈਦਾਵਾਰ ਆਈ। ਜਦੋਂ ਤੋਂ ਮਾਨ ਸਰਕਾਰ ਆਈ ਆ, ਇਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਜੋ ਜ਼ਿਮੀਂਦਾਰ ਡੀਐਸਆਰ ਬਿਜਾਈ ਕਰੇਗਾ, ਉਹਨੂੰ ਪੰਦਰਾਂ ਸੌ ਪ੍ਰਤੀ ਏਕੜ ਦੀ ਪੇਮੈਂਟ ਪਾਈ ਜਾਏਗੀ। ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਮੀਂਦਾਰ ਡੀਐਸਆਰ ਵੱਲ ਨੂੰ ਆਵੇ। ਸਰਕਾਰ ਵੀ ਇਹਨੂੰ ਬੜਾਵਾ ਦੇ ਰਹੀ ਆ। ਇਹਦੇ ਤੇ ਜਦੋਂ ਆਪਾਂ ਡੀਐਸਆਰ ਕਰਦੇ ਹਾਂ ਤਾਂ ਖਰਚਾ ਵੀ ਘੱਟ ਆਉਂਦਾ ਤੇ ਪੈਦਾਵਾਰ ਵੱਧਦੀ ਆ। ਜੋ ਡੀਐਸਆਰ ਦੇ ਵਿੱਚ ਆਪਾਂ ਪਾਣੀ ਦਿੰਦੇ ਆ, ਉਹਦੇ ਨਾਲ ਧਰਤੀ ਦੇ ਵਿੱਚ ਰੀਚਾਰਜ ਹੁੰਦਾ, ਤਾਂ ਕਿ ਆਪਣੇ ਪਾਣੀ ਦਾ ਲੈਵਲ ਵੀ ਉੱਚਾ ਆਉਂਦਾ। ਵੀ ਆਪਾਂ ਵੱਧ ਤੋਂ ਵੱਧ ਡੀਐਸਆਰ ਕਰੀਏ, ਇਹਦਾ ਲਾਭ ਉਠਾਈਏ।
ਮੇਰਾ ਨਾਮ ਰਵਿੰਦਰ ਸਿੰਘ ਹੈ, ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ। ਅਸੀਂ ਖੇਤੀਬਾੜੀ ਦਾ ਧੰਦਾ ਕਰਦੇ ਹਾਂ ਜੀ। ਅਸੀਂ ਝੋਨੇ ਤੇ ਕਣਕ ਦੀ ਫਸਲ ਦੀ ਬਿਜਾਈ ਕਰਦੇ ਹਾਂ। ਪਹਿਲਾਂ ਅਸੀਂ ਜਿਹੜਾ ਝੋਨਾ ਸੀ, ਉਹ ਅਸੀਂ ਗਾਹਣ ਕਰਕੇ, ਕੱਦੂ ਕਰਕੇ ਲਾਉਂਦੇ ਸੀ। ਜਦੋਂ ਲੇਬਰ ਦੀ ਸਮੱਸਿਆ ਆਈ ਤਾਂ ਅਸੀਂ ਝੋਨੇ ਦੀ ਸਿੱਧੀ ਬਿਜਾਈ ਡੀਐਸਆਰ ਵਿਧੀ ਨਾਲ ਕਰਨ ਲੱਗ ਗਏ ਸੀ। ਉਹ ਜਿਹੜੀ ਡੀਐਸਆਰ ਕੀਤੀ ਅਸੀਂ, ਉਹ ਸਾਡੇ ਲਈ ਵਧੀਆ ਸਾਬਤ ਹੋਈ। ਇਸ ਕਰਕੇ ਪਹਿਲਾਂ ਅਸੀਂ ਥੋੜ੍ਹੀ ਕੀਤੀ ਤੇ ਬਾਅਦ ਦੇ ਵਿੱਚ ਅਸੀਂ ਰਕਬਾ ਵਧਾਉਂਦੇ ਰਹੇ। ਇਹਦੇ ਵਿੱਚ ਪਾਣੀ ਦੀ ਕਾਫੀ ਜ਼ਿਆਦਾ ਬਚਤ ਹੁੰਦੀ ਹੈ। ਇਹਦਾ ਝਾੜ ਨਿਕਲਦਾ, ਉਹ ਦੂਜੀ ਦੇ ਬਰਾਬਰ ਹੀ ਨਿਕਲਦਾ। ਜਿਹੜੀ ਪੰਜਾਬ ਸਰਕਾਰ ਆ, ਮਾਨ ਸਰਕਾਰ, ਇਹ ਪਿਛਲੇ ਕੁਝ ਸਮੇਂ ਤੋਂ ਪੰਦਰਾਂ ਸੌ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਡੀਐਸਆਰ ਕਰਨ ਵਾਲਿਆਂ ਨੂੰ ਦਿੰਦੀ ਆ। ਭਗਵੰਤ ਮਾਨ ਸਾਹਿਬ ਇਹ ਜਿਹੜੇ ਕਿਸਾਨਾਂ ਦਾ ਇੰਨਾ ਫਾਇਦਾ ਕਰ ਰਹੇ ਆ, ਇਹਦੇ ਕਰਕੇ ਅਸੀਂ ਮਾਨ ਸਰਕਾਰ ਦਾ, ਪੰਜਾਬ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।